ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ ਕਿ ਜਿਹੜਾ ਇੱਕ ਮੀਟਿੰਗ ਸੀ ਸਾਡੇ ਸਤਿਕਾਰਯੋਗ ਭਰਾਵਾਂ ਦੀ, ਤੇ ਉਹ ਇੱਕ ਰੈਲੀ ਦਾ ਰੂਪ ਬਹੁਤ ਵੱਡੀ ਦਾ ਬਣ ਗਿਆ। ਹੁੰਮ ਹਮਾ ਕੇ ਜਿਹੜਾ ਪਿੰਡਾਂ ਦੇ ਵਿੱਚੋਂ ਸਾਡੇ ਨੌਜਵਾਨ, ਸਾਡੇ ਸਤਿਕਾਰਯੋਗ ਬਜ਼ੁਰਗ, ਸਾਡੀਆਂ ਭੈਣਾਂ, ਮਾਤਾਵਾਂ ਇਸ ਮੀਟਿੰਗ ਵਿੱਚ ਹਿੱਸਾ ਜਿਨ੍ਹਾਂ ਨੇ ਆਣ ਕੇ ਲਿਆ, ਕਿਉਂਕਿ ਹਮੇਸ਼ਾ ਹੀ ਹੱਕਾਂ ਦੀ ਲੜਾਈ ਜਿਹੜੀ ਆ ਲੜਨੀ ਪੈਂਦੀ ਆ। ਹੱਕ ਕੋਈ ਵੈਸੇ ਨਹੀਂ ਦਿੰਦਾ। ਜਿਹੜਾ ਵੀ ਕੋਈ ਹੱਕ ਲੈਂਦਾ ਵਾ, ਉਹ ਆਪਣੀ ਲੜਾਈ ਲੜ ਕੇ ਹੀ ਲੈਂਦਾ। ਬੜੀ ਚੰਗੀ, ਬੜਾ ਸੋਹਣਾ ਕਦਮ ਆ, ਸ਼ਲਾਘਾਯੋਗ ਕਦਮ ਆ। ਤੇ ਕਾਂਗਰਸ ਪਾਰਟੀ ਜਿਹੜੀ ਆ ਹਮੇਸ਼ਾ ਹੀ ਹਰੇਕ ਨੂੰ ਬਰਾਬਰ ਦਾ ਦਰਜਾ ਦਿੰਦੀ ਆ ਤੇ ਕਾਂਗਰਸ ਪਾਰਟੀ ਜਿਹੜੀ ਆ ਹਮੇਸ਼ਾ ਹੱਕਾਂ ਦੀ ਗੱਲ ਕਰਦੀ ਆ।
ਇੱਥੇ ਮੁੱਖ ਮੰਤਰੀ ਦੇ ਉਮੀਦਵਾਰ ਦੀ ਗੱਲ ਹੋਈ ਹੈ ਇੱਕ ਸਮਾਜ ਦੇ ਵੱਲੋਂ, ਮਜ਼੍ਹਬੀ ਸਿੱਖ ਸਮਾਜ ਤੇ ਵਾਲਮੀਕ ਸਮਾਜ ਦੇ ਵੱਲੋਂ, ਕੀ ਕਹਿਣਾ ਚਾਹੋਗੇ ਇਸ ਤੇ?
ਵੇਖੋ ਜੀ, ਇਹ ਤੇ ਸੰਗਤ ਦਾ ਜੋ ਹੁਕਮ ਆ ਉਹ ਤੇ ਪਾਰਟੀ ਹਾਈ ਕਮਾਂਡ ਤੱਕ ਵੀ ਜਾਣਾ, ਸਾਰਿਆਂ ਤੱਕ ਜਾਣਾ, ਤੇ ਉਹ ਬਹੁਤ ਵੱਡੇ ਫੈਸਲੇ ਹੁੰਦੇ ਆ, ਉਹ ਪਾਰਟੀ ਦੇ ਹੱਥ ਆ। ਅਸੀਂ ਤੇ ਇੱਕ ਛੋਟੇ ਸਿਪਾਹੀ ਆ, ਇਹ ਮੇਰੇ ਸਾਰੇ ਭਰਾ ਨੇ ਵੱਡੇ, ਤੇ ਮਸਲਾ ਇਹ ਪਾਰਟੀ ਦਾ ਕਿ ਪਾਰਟੀ ਕੀ ਕਰਦੀ ਆ। ਪਰ ਜਿਹੜਾ ਬੜੇ ਮਿਹਨਤੀ ਤੇ ਤਜਰਬੇਕਾਰ ਤੇ ਬੜੇ ਲੋਕਾਂ ਦੇ ਨਾਲ ਖਲੋਣ ਵਾਲੇ ਸਾਡੇ ਸਤਿਕਾਰਯੋਗ ਲੀਡਰ ਬੈਠੇ ਨੇ, ਜਿਨ੍ਹਾਂ ਦੇ ਵਿੱਚ ਇਹਨਾਂ ਦਾ ਨਾਮ ਵੀ ਇੱਕ ਬੜੇ ਵੱਡੇ ਪੱਧਰ ਤੇ ਆਉਂਦਾ, ਡੈਨੀ ਸਾਹਿਬ ਦਾ। ਵੇਖੋ ਜੀ, ਕਾਂਗਰਸ ਪਾਰਟੀ ਦੇ ਸਿਪਾਹੀ ਜਿਹੜੇ ਆ ਉਹ ਤਿਆਰ ਬਰ ਤਿਆਰ ਆ, ਤੇ ਮੈਂ ਸਮਝਦਾ ਕਾਂਗਰਸ ਪਾਰਟੀ ਦਾ ਚਾਹੇ ਕੋਈ ਵੀ ਮਾਣਯੋਗ ਸਾਡੇ ਵਿਧਾਇਕ ਚੁਣੇ ਜਾਂਦੇ ਆ ਜਾਂ ਕੁਝ ਵੀ ਕਰਦੇ ਆ, ਹਮੇਸ਼ਾ ਹੀ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦੀ ਆਵਾਜ਼ ਜਿਹੜੀ ਆ ਉਹ ਵਿਧਾਨ ਸਭਾ 'ਚੋਂ ਆਉਣੀ ਚਾਹੀਦੀ ਆ। ਜਿਹੜੇ ਇੱਥੋਂ ਹੱਕ ਗਰਾਊਂਡ ਲੈਵਲ ਤੇ ਲੜਾਈ ਲੜ ਕੇ ਮੰਗਦੇ ਆ, ਉਹਨਾਂ ਦੇ ਹੱਕਾਂ ਦੀ ਆਵਾਜ਼ ਵਿਧਾਨ ਸਭਾ ਦੇ ਵਿੱਚ ਵੀ ਜਾਣੀ ਚਾਹੀਦੀ ਆ, ਉੱਥੇ ਵੀ ਗੂੰਜਣੀ ਚਾਹੀਦੀ ਆ।
ਜੀ, ਬਹੁਤ ਬਹੁਤ ਧੰਨਵਾਦ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਤੇ?
ਸਭ ਤੋਂ ਪਹਿਲਾਂ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਪਾਵਨ ਪਵਿੱਤਰ ਨਗਰੀ ਸ਼੍ਰੀ ਤਰਨਤਾਰਨ ਸਾਹਿਬ, ਇਸ ਪਾਵਨ ਪਵਿੱਤਰ ਨਗਰੀ ਦੇ ਉੱਤੇ ਅੱਜ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੀ ਅੱਜ ਬਹੁਤ ਵੱਡੀ ਇਕੱਤਰਤਾ ਭਰਾਵਾਂ ਨੇ ਦਿਖਾਈ ਔਰ ਉਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਫਖਰੇ ਕੌਮ ਔਰ ਆਲ ਇੰਡੀਆ ਕਾਂਗਰਸ ਕਮੇਟੀ ਦੇ ਸਕੱਤਰ ਅਤੇ ਦਿੱਲੀ ਦੇ ਇੰਚਾਰਜ ਸਾਬਕਾ ਐਮਐਲਏ ਸਰਦਾਰ ਸੁਖਵਿੰਦਰ ਸਿੰਘ ਡੈਨੀ ਨੇ ਮੁੱਖ ਮਹਿਮਾਨ ਦੀ ਤ- ਮੁੱਖ ਮਹਿਮਾਨ ਦੀ ਉਹਨਾਂ ਨੂੰ ਸਾਡੀ ਸਮਾਜ ਨੇ ਮੁੱਖ ਮਹਿਮਾਨ ਬੁਲਾਇਆ ਔਰ ਸਾਰੇ ਹੀ ਸਮਾਜ ਨੇ ਅੱਜ ਰਲ ਕੇ ਉਹਨਾਂ ਨੂੰ ਇੱਕ ਸਾਥ ਦੇਣ ਦਾ ਉਹਨਾਂ ਦਾ ਉਪਰਾਲਾ ਕੀਤਾ ਔਰ ਸਾਰੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਔਰ ਪੂਰੇ ਪੰਜਾਬ ਦੀ ਜਿਹੜੀ ਆਵਾਮ ਸਾਡੀ ਮਜ਼੍ਹਬੀ ਸਿੱਖ ਐਸਸੀ ਭਾਈਚਾਰੇ ਦੇ ਵਿੱਚ ਵਾਲਮੀਕ ਭਾਈਚਾਰਾ ਸਾਡੇ ਇਕਜੁੱਟਤਾ ਦਾ ਵਿਖਾਵਾ ਕਰਾਇਆ।
ਔਰ ਸਾਡੇ ਜਿਹੜੇ ਲੀਡਰ ਸਾਹਿਬਾਨ ਸਰਦਾਰ ਸੁਖਵਿੰਦਰ ਸਿੰਘ ਡੈਨੀ, ਉਹਨਾਂ ਨੇ ਵੀ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਸਾਡੀ ਸਮਾਜ ਦੀ ਆਵਾਜ਼ ਉੱਥੋਂ ਤੱਕ ਦਿੱਲੀ ਤੱਕ ਲੈ ਜਾਣ ਦੀ ਸਾਡੇ ਨਾਲ ਕਮਿਟਮੈਂਟ ਕੀਤੀ। ਔਰ ਜਿਹੜੇ ਸਾਡੇ ਚੋਣ ਮੈਨੀਫੈਸਟੋ ਪੰਜਾਬ ਦਾ ਬਣਨਾ ਹੈ ਦੋ ਹਜ਼ਾਰ ਸਤਾਈ ਦਾ, ਉਹਦੇ ਵਿੱਚ ਜਿਹੜੇ ਮੁੱਦੇ ਸੀ ਸਾਡੇ ਜਿਹੜੇ ਸਮਾਜ ਦੇ ਮਜਬੀ ਸਿੱਖ ਵਾਲਮੀਕ ਭਾਈਚਾਰੇ ਦੇ ਜਿਹੜੇ ਮੇਨ ਮੁੱਦੇ ਸੀ ਉਹ ਪਹੁੰਚਦੇ ਨਹੀਂ ਸੀ। ਉਹ ਉਹਨਾਂ ਨੇ ਇਹ ਵੀ ਪੂਰਨ ਵਿਸ਼ਵਾਸ ਦਿਵਾਇਆ ਕਿ ਸ਼੍ਰੀ ਰਾਹੁਲ ਗਾਂਧੀ ਜੀ ਤੋਂ, ਮੱਲਿਕਾਰਜੁਨ ਖੜਗੇ ਸਾਹਿਬ, ਸ਼੍ਰੀਮਤੀ ਸੋਨੀਆ ਗਾਂਧੀ ਜੀ ਤੋਂ ਅਸੀਂ ਇਹ ਜਿਹੜੇ ਸਾਡੇ ਜ਼ਮੀਨੀ ਪੱਧਰ ਦੇ ਮੁੱਦੇ ਨੇ, ਇਹ ਸਾਰੇ ਅਸੀਂ ਚੋਣ ਮੈਨੀਫੈਸਟੋ ਦੇ ਵਿੱਚ ਇਹਨਾਂ ਨੂੰ ਰੱਖ ਕੇ ਇਹਨਾਂ ਦੇ ਵਿੱਚ ਰੱਖ ਕੇ ਔਰ ਇਹਨਾਂ ਤੇ ਇੰਪਲੀਮੈਂਟ ਕਰਾਵਾਂਗੇ। ਔਰ ਸਾਡੇ ਗਰੀਬਾਂ ਦੀ ਜਿਹੜੀ ਬਣਦਾ ਹੱਕ, ਜਿਹੜਾ ਬਣਦਾ ਮਾਨ ਸਤਿਕਾਰ, ਸ਼੍ਰੀ ਰਾਹੁਲ ਗਾਂਧੀ ਜੀ ਨੇ ਜਿਸ ਤਰ੍ਹਾਂ ਕਿ ਇੱਕ ਨਾਅਰਾ ਦਿੱਤਾ ਹੈ, ਜਿਸ ਦੀ ਜਿੰਨੀ ਭਾਗੀਦਾਰੀ ਉਨੀ ਉਹਦੀ ਹਿੱਸੇਦਾਰੀ। ਇਸ ਮੁਤਾਬਕ ਜਦੋਂ ਦਾ ਸਰਦਾਰ ਸੁਖਵਿੰਦਰ ਸਿੰਘ ਡੈਨੀ ਨੂੰ ਆਲ ਇੰਡੀਆ ਕਾਂਗਰਸ ਦਾ ਜਨਰਲ ਸਕੱਤਰ ਸਕੱਤਰ ਲਾਇਆ ਹੈ, ਉਸ ਤੋਂ ਬਾਅਦ ਦਿੱਲੀ ਦਾ ਇੰਚਾਰਜ ਲਾਇਆ ਹੈ ਔਰ ਸਾਡੇ ਸਮਾਜ ਦੇ ਵਿੱਚ, ਪੂਰੇ ਸਮਾਜ ਦੇ ਵਿੱਚ ਇੱਕ ਨਵੀਂ ਰੂਹ ਫੂਕੀ ਗਈ ਹੈ ਔਰ ਸਾਡਾ ਸਮਾਜ ਪੱਬਾਂ ਭਾਰ ਕਾਂਗਰਸ ਨੂੰ ਜਿਤਾਉਣ ਲਈ ਅੱਜ ਉਤਾਵਲਾ ਹੈ। ਉਹ ਅੱਜ ਵੋਟਾਂ ਪੈਣ, ਦੋ ਹਜ਼ਾਰ ਸਤਾਈ ਨੂੰ ਅਸੀਂ ਉਡੀਕਦੇ ਹਾਂ। ਜੇ ਅੱਜ ਕਾਂਗਰਸ ਦੀ ਸਰਕਾਰ, ਅਸੀਂ ਸਾਡਾ ਭਾਈਚਾਰਾ ਬਹੁਤ ਵੱਡੇ ਯੋਗਦਾਨ ਦੇ ਨਾਲ ਵੱਡੇ ਯੋਗਦਾਨ ਦੇ ਨਾਲ ਆਉਣ ਵਾਲੀ ਸਰਕਾਰ ਦੇ ਵਿੱਚ ਹਿੱਸਾ ਪਾਊਗਾ ਔਰ ਕਾਂਗਰਸ ਨੂੰ ਇੱਥੇ ਬੜ੍ਹਤ ਮਿਲੂਗੀ ਔਰ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੂਗੀ।